ਲਓ ਵੀ ਦੋਸਤੋ, ਅੱਜ ਖੋਲਣ ਲੱਗ ਪਏ ਆਪਾਂ ਕਾਲਬ। ਪਹਿਲਾਂ ਤੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਉਸ ਤੋਂ ਬਾਅਦ ਵਿਖਾਵਾਂਗੇ ਤੁਹਾਨੂੰ ਸਫਾਈ, ਕਿਉਂਕਿ ਅੱਗੇ ਆਪਾਂ ਜਿਹੜੀ ਵੀਡੀਓ ਪਾਈ ਸੀ ਉਹਦੇ ਵਿੱਚ ਕਈਆਂ ਵੀਰਾਂ ਨੇ ਕਮੈਂਟ ਕੀਤੇ, ਸਤਿ ਸ੍ਰੀ ਅਕਾਲ, ਕਮੈਂਟ ਕੀਤੇ ਸੀ ਕਈਆਂ ਵੀਰਾਂ ਨੇ ਵੀ ਜਿਹੜਾ ਇਹ ਔਲ ਆ, ਜਿਹੜਾ ਆਪਾਂ ਤੇਲ ਪਾਇਆ ਸੀ ਉੱਤੇ, ਉਹਦਾ ਕੈਮੀਕਲ, ਉਹ ਨਹੀਂ ਸਹੀ ਹੈਗਾ। ਉਹ ਉਹਦੇ ਬਾਰੇ ਸਾਰਾ ਆਪਾਂ ਵਿਖਾਵਾਂਗੇ ਅੱਜ, ਕਿਸ ਤਰ੍ਹਾਂ ਪਲੇਟਾਂ ਲਹਿੰਦੀਆਂ ਜਾਂ ਜੁੜੀਆਂ ਰਹਿੰਦੀਆਂ। ਲਓ ਵੀ ਦੋਸਤੋ, ਸਾਰੇ ਠੇਕੇਦਾਰ ਆਮ ਹੀ ਹਫਤਾ ਪਹਿਲਾਂ ਪਾਣੀ ਕਢਾ ਦਿੰਦੇ, ਦੋ ਚਾਰ ਦਿਨ, ਪਰ ਆਪਾਂ ਜਦੋਂ ਵੀ ਕਾਲਬ ਖੋਲ੍ਹਦੇ ਹਾਂ ਪਾਣੀ ਛੱਤ ਦੇ ਉੱਤੇ ਹੀ ਰਹਿਣ ਦਿੰਦੇ ਹਾਂ, ਕਿਉਂਕਿ ਸੀਮੈਂਟ ਕੰਪਨੀ ਵਾਲੇ ਕਹਿੰਦੇ ਵੀ ਚੌਦਾਂ ਤੋਂ ਪੰਦਰਾਂ ਦਿਨ ਪਾਣੀ, ਵੀਹ ਦਿਨ ਪਾਣੀ ਉੱਤੇ ਛੱਤ 'ਤੇ ਰਹਿਣਾ ਚਾਹੀਦਾ। ਇਸ ਕਰਕੇ ਆਪਾਂ ਪਾਣੀ ਨਹੀਂ ਕੱਢ ਦਿੰਦੇ। ਆਹ ਵੇਖ ਸਕਦੇ ਤੁਸੀਂ, ਪਾਣੀ ਉੱਪਰ ਹੀ ਆ ਤੇ ਥੱਲੇ ਆਪਾਂ ਕਾਲਬ ਵੇਖ ਸਕਦੇ ਦੋਸਤੋ, ਉੱਤੇ ਪਾਣੀ ਖੜਾ ਤੇ ਅਸੀਂ ਕਾਲਬ ਜਿਹੜਾ ਖੋਲ੍ਹੀ ਜਾਂਦੇ ਆ। ਇਹ ਮੇਰੇ ਨਾਲ ਅਜੀਤ ਸਿੰਘ। ਤੇ ਪਾਣੀ ਆਪਾਂ ਇਸੇ ਤਰੀਕੇ ਨਾਲ ਖੜਾ ਰਹਿਣ ਦਿੰਦੇ ਨੇ, ਬਾਅਦ ਚ ਕੱਢੀਦਾ ਦੋ ਚਾਰ ਦਿਨ ਬਾਅਦ ਕਾਲਬ ਖੋਲ੍ਹਣ ਤੋਂ। ਕਾਲਬ ਖੋਲ੍ਹਣ ਤੋਂ ਪਹਿਲਾਂ ਸਫਾਈ ਕਰਦੇ ਸਾਡੇ ਨੌਜਵਾਨ, ਕਿਉਂਕਿ ਜਗ੍ਹਾ ਥੋੜ੍ਹੀ ਆ, ਸਾਨੂੰ ਕਾਲਬ ਖੋਲ੍ਹਣ ਤੇ ਥੋੜ੍ਹਾ ਟਾਈਮ ਲੱਗਣਾ, ਇਸ ਕਰਕੇ ਅਸੀਂ ਸਫਾਈ ਕਰਨੇ ਆ ਵੀ ਪਲਸਤਰ ਕਰਨ ਲੱਗੇ ਵੀ ਸਾਨੂੰ ਜਿਹੜੀ ਦਿੱਕਤ ਨਾ ਆਵੇ। ਜੇ ਜ਼ਿਆਦਾ ਜਗ੍ਹਾ ਹੋਵੇ ਫਿਰ ਤੇ ਅਸੀਂ ਵੀ ਨਹੀਂ ਕਰਦੇ।
ਸਦਾਈ ਵੇਖ ਲਓ ਮਿਸਤਰੀ ਮਿਸਤਰੀ ਹਿੱਲੇ ਆ, ਤੂੜੀ ਪਈ ਉਹਦੇ ਥੱਲੇ, ਫਰਸ਼ ਨਹੀਂ ਆਂਦੇ ਪਾਉਣੀ, ਆਂਦੇ ਲੈ ਲਾਉਣਾ ਥੱਲੇ ਮਿੱਟੀ ਦਾ।
ਲੜਨ ਦੇ ਵੇਖ ਲਾ। ਵੀ ਸ਼ੁਰੂ ਕਰਨ ਲੱਗੇ ਹਾਂ ਆਪਾਂ ਥੱਲੇ ਵਿਛਾ ਕੇ ਤੂੜੀ, ਕਾਲਬ ਖੋਲ੍ਹਣਾ ਸ਼ੁਰੂ ਕਰਦੇ ਹਾਂ। ਓਏ ਓਏ ਓਏ, ਗਾਡਰ ਗਿਆ ਈ, ਗਾਡਰ ਗਿਆ ਈ, ਸ਼ਾਬਾਸ਼, ਡਿੱਗ ਪਿਆ ਗਾਡਰ ਹੈ। ਕੈਮੀਕਲ ਦੇ ਨਾਲ ਪਲੇਟਾਂ ਸੁੱਟਦਿਆਂ ਸਾਰ ਹੀ, ਗਾਡਰ ਸੁੱਟਦਿਆਂ ਸਾਰ ਪਲੇਟਾਂ ਵੀ ਢਿੱਲੀਆਂ ਹੋ ਗਈਆਂ। ਵੇਖੋ, ਵੇਖ ਸਕਦੇ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਸੁੱਟ ਲਓ, ਸੁੱਟ ਲਓ ਉਰੇ ਨੂੰ, ਕੋਈ ਨਹੀਂ ਹੁੰਦਾ।
ਵਾਹ ਵੀ ਮੇਰੇ ਤੇ ਆਏ।
ਉਹ ਬੱਲੀ ਉਰੇ ਖਿੱਚੋ,
ਤੂੰ ਕਾਹਤੇ ਜਾਣਦਾ ਹੁਣ?
ਬੱਲੀ ਉਰੇ ਖਿੱਚੋ।
ਬੱਲੀ ਯਾਰ। ਮੈਂ ਵੇਖਿਆ ਨੀ, ਮੈਂ ਸਿੱਧਾ ਚੱਲ ਗਿਆ।
ਆ ਬੰਦੇ ਹਿੱਲਾ।
ਲਓ ਜੀ ਮਿੱਤਰੋ, ਅਗਲੀ ਬੱਲੀ ਤੇ ਜ਼ੋਰ ਪਾ ਦਾਂ। ਲੈ ਓ ਇੱਕ ਤੋੜਾ ਤੂੜੀ ਦਾ।
ਜਾਲ ਵਿੱਚ।
ਪਈਆਂ ਪਲੇਟਾਂ ਨਾਲ ਹੀ ਵੇਖੋ, ਕੈਮੀਕਲ ਦਾ ਕਮਾਲ ਏ, ਕੈਮੀਕਲ ਲਾਇਆ ਸੀ ਨਾ ਤਾਂ ਕਰਕੇ। ਚਲੋ ਸ਼ਾਬਾਸ਼, ਜਿਆਦਾ ਜਾਨ ਆ ਮਾਮਾ, ਬੱਲੀ ਤੋੜਤੀ।
ਯਾਰ ਜਾਨ ਨਹੀਂ ਆਈ।
ਇੱਥੇ ਤਾਰਾਂ ਤੇ ਵੀ ਸੁੱਟੋ ਏ ਲਿਆ ਕੇ ਤੂੜੀ।
ਭਰਾਵਾਂ ਨੇ ਕਮੈਂਟ ਕੀਤੇ ਸੀ ਆਪਣਿਆਂ ਨੇ ਵੀ ਕੈਮੀਕਲ ਨਾਲ ਛੱਤ ਨਹੀਂ ਨਿਕਲਦੀ, ਸਾਫ਼ ਨਹੀਂ ਨਿਕਲਦੀਆਂ ਤੇ ਪਲੇਟਾਂ ਨਹੀਂ ਡਿੱਗਦੀਆਂ।
ਓਏ ਆਇਆ ਜੀਤ ਓਏ।
ਆਹ ਵੇਖ ਸਕਦੇ ਤੁਸੀਂ, ਆਰਾਮਦਾਰੀ ਨਾਲ ਆਪਣੇ ਆਪ ਹੀ ਡਿੱਗ ਪਈਆਂ ਤੇ ਆਹ ਛੱਤ ਵੀ ਪੂਰੀ ਸਾਫ਼ ਆ। ਆਹ ਵੇਖ ਸਕਦੇ ਤੁਸੀਂ। ਚੱਲ ਚੱਲ
ਕਿਸੇ ਪਾਸੇ
ਚੱਲ ਮਿੱਤਰਾ, ਉਹ ਪਰਲਾ ਵੀ ਲਾ ਰਵੀ, ਲਾ ਦੇ ਮਾੜਾ ਜਿਹਾ ਤੂੰ, ਲਾ ਦੇ ਮਾੜਾ ਜਿਹਾ।
ਲੋ ਜਾ ਓਏ।
ਖਲੋ ਜਾ ਖਲੋ ਜਾ, ਤੂੰ ਬਾਹਰ ਆਏ।
ਇਧਰੋਂ ਲੈ ਆਈ ਚੱਲੇ
ਚੱਲਿਆ ਹੀ ਚੱਲਿਆ ਬਸ, ਕਰਦੇ ਸਿੱਧਾ।
ਉਹ ਪਰੇ ਗਲੀ ਜੀ ਪਈ ਇਹਦੀ
ਜਿੱਥੇ ਇੱਟਾਂ ਨੇ ਅੱਜ ਇਹ ਗਲੀ ਦੇ ਤੇ ਸਾਰੀ ਤੂੜੀ ਸਾਰੀ ਇਹੋ ਜਿਹੀ ਆ ਤੇ ਆਹ ਤੂੜੀ ਚੰਗੀ ਆ ਤੇ ਇੱਧਰ ਜਿੱਥੇ ਆ ਤੇ ਚੁੱਕ ਆਹ ਤੂੜੀ ਚੰਗੀ ਆ ਤੇ ਲੈ ਇਹ ਰੰਗ ਹੀ ਖਰਾਬ ਹੈ ਸਾਰੀ।
ਇੱਧਰ।
ਬੜੀ ਥੋੜੀ ਤੂੜੀ ਆ, ਤੂੜੀ ਆ।
ਉਚਾਈ ਤੇ ਵੀ ਤੇ ਡੂੰਘਾਈ ਤੇ ਵੀ ਕੰਮ ਕਰਨੇ ਪੈਂਦੇ ਆ।
ਹੂੰ।
ਮੈਂ ਕਿਹਾ ਉਚਾਈ ਤੇ ਵੀ ਤੇ ਡੂੰਘਾਈ ਤੇ ਵੀ ਕੰਮ ਕਰਨੇ ਪੈਂਦੇ ਆ।
ਉਧਰ ਉਧਰ ਜਾ ਉੱਧਰ ਜਾ।
ਤੁਸੀਂ ਵੇਖ ਸਕਦੇ ਜੀ, ਕੋਈ ਵੀ ਪਲੇਟ ਨਹੀਂ ਉੱਤੇ ਰੜੀ ਰਹੀ। ਕੈਮੀਕਲ ਪਾਇਆ ਸੀ ਆਪਾਂ ਤੇ ਕਮੈਂਟ ਕੀਤੇ ਸੀ ਵੀਰਾਂ ਨੇ। ਇਹ ਵੀਡੀਓ ਤਾਂ ਬਣਾ ਰਹੇ ਆ। ਠੀਕ ਉਹਨਾਂ ਦੀ ਗੱਲ ਦੱਬ ਪੈਣ ਵਾਲੀ ਉਹ ਜ਼ਰੂਰ ਹੈਗੀ ਆ ਵੀ ਮਤਲਬ ਡੱਬ ਜੇ ਇਹ ਮਤਲਬ ਕਿ ਸੋਕੇ ਸਾਫ਼ ਹੋ ਜਾਣੇ ਆ। ਜਿਹੜੇ ਆਹ ਡੱਬ ਜੇ ਕੈਮੀਕਲ ਵਾਲੇ ਦੀਦੇ ਆ, ਇਹ ਸੋਕੇ ਸਾਫ਼ ਹੋ ਜਾਣੇ ਜਦੋਂ ਪਲੇਟਾਂ ਸੁੱਕ ਗਈਆਂ। ਐਨ ਪੂਰੀ ਛੱਤ ਸਾਫ਼ ਆ ਤੇ ਐਨ ਕਲੀਅਰ ਸਾਰੀ, ਪਲੇਟਾਂ ਥੱਲੇ ਡਿੱਗ ਪਈਆਂ।
ਲੋ ਜਾ ਓਏ।